Hi guys, Mahi here. This is my little home of poetry. I write what my heart feels. I hope you feel it too. So the title is ਕਿਸਮਤ ਤੇ ਜ਼ਿੰਦਗੀ ਦੇ ਦਰਮਿਆਨ, from ਰੂਹਾਂ ਦੇ ਪੈਮਾਨੇ। ਕਦੇ-ਕਦੇ ਲੱਗਦਾ ਜ਼ਿੰਦਗੀ ਤੇ ਕਿਸਮਤ ਦੇ ਵਿਚਕਾਰ ਜੋ ਖਾਮੋਸ਼ੀ ਹੈ, ਉਹ ਅਸਲ 'ਚ ਕੀ ਕਹਿੰਦੀ ਹੈ। ਜੋ ਜੁਮਲਾ ਅਕਸਰ ਹੀ ਲੋਕ ਦੂਜਿਆਂ ਨੂੰ ਦੇਖ ਕੇ ਕਹਿ ਦਿੰਦੇ ਨੇ, ਕਿੰਨਾ ਖੁਸ਼ਕਿਸਮਤ, ਖੁਸ਼ਨਸੀਬ ਹੈ ਉਹ। ਬਾਜ਼ ਲੋਕ ਕਿੰਨੇ ਖੁਸ਼ਕਿਸਮਤ ਹੁੰਦੇ ਨੇ, ਜ਼ਿੰਦਗੀ 'ਚ ਉਹ ਜੋ ਵੀ ਤਮੰਨਾ ਕਰਦੇ ਨੇ, ਉਹ ਉਹਨਾਂ ਦੀ ਕਿਸਮਤ 'ਚ ਮਿਲ ਜਾਂਦਾ, ਜਾਂ ਇਵੇਂ ਮੰਨੋ ਕਿ ਰੱਬ ਹੀ ਉਹਨਾਂ ਦੀ ਤਰਫ ਦਾ ਹੈ, ਜੋ ਉਹਨਾਂ ਦੇ ਖੁਆਇਸ਼ਾਤ ਕਰਨ ਤੋਂ ਪਹਿਲਾਂ ਹੀ ਰੱਬ ਉਹਨਾਂ ਦੇ ਨਸੀਬ 'ਚ ਉਹ ਲਿਖ ਕੇ ਉਹਨਾਂ ਨੂੰ ਨਵਾਜ਼ ਦਿੰਦਾ ਹੈ। ਤੇ ਬਾਜ਼ ਲੋਕ ਆਪਣੀ ਗੁਰਬਤ 'ਚ ਜ਼ਿੰਮੇਦਾਰੀਆਂ ਦਾ ਬੋਝ ਹਲਕਾ ਕਰਦਾ ਕਰਦਾ ਖੁਦ ਹਲਕਾਨ ਹੋ ਜਾਂਦਾ, ਫਿਰ ਵੀ ਸ਼ੁਕਰ ਅਦਾ ਕਰਦਾ ਹੋਇਆ ਕਹਿੰਦਾ ਹੈ, ਰੱਬ ਵੱਲੋਂ ਆਜ਼ਮਾਇਸ਼। ਮੈਨੂੰ ਲੱਗਦਾ ਕਿਸਮਤ ਤੇ ਜ਼ਿੰਦਗੀ ਦੇ ਦਰਮਿਆਨ ਜੋ ਖਾਮੋਸ਼ੀ ਹੈ, ਉਹ ਹੈ ਸਕੂਨ। ਦੋਨਾਂ ਹਾਲਾਤਾਂ 'ਚ ਲੋਕ ਅਸਲ 'ਚ ਜ਼ਹਿਨੀ ਸਕੂਨ ਹੀ ਚਾਹੁੰਦੇ ਨੇ। ਖੁਆਇਸ਼ ਕਰਨੀ ਤੇ ਰੱਬ ਅੱਗੇ ਦਰਖਾਸਤ ਕਰਨੀ, ਇਹ ਸੋਚ ਕਿ ਰੱਬ ਵੀ ਸਾਡੀ ਕਿਸਮਤ 'ਚ ਉਹ ਖੁਆਇਸ਼ ਨਵਾਜ਼ੇਗਾ। ਮਾਹੀ, ਇਹ ਰੱਬ 'ਤੇ ਕੀਤਾ ਗਿਆ ਵਿਸ਼ਵਾਸ ਹੈ, ਪਰ ਲਾ ਹਾਸਿਲ ਖੁਆਇਸ਼ ਕਰਨੀ ਤੇ ਉਸਦੇ ਕਬੂਲ ਜਾਂ ਨਾ ਕਬੂਲੀਅਤ ਦੇ ਡਰ ਦੇ ਵਿਚਕਾਰ ਜੋ ਖਾਮੋਸ਼ੀ ਹੈ, ਉਸ 'ਚ ਕਿੰਨੇ ਸ਼ਿਕਵੇ, ਕਿੰਨੇ ਗਿਲੇ, ਕਮਜ਼ੋਰ ਸਬਰ ਤੇ ਬੇਸਕੂਨੀ। ਇਨਸਾਨ ਨੂੰ ਉਹ ਖਾਮੋਸ਼ੀ 'ਚ ਸਬਰ ਤੇ ਸਿਰਫ ਤੇ ਸਿਰਫ ਮਜ਼ਬੂਤ ਸਬਰ ਦੇ ਨਾਲ ਨਾਲ ਸਕੂਨ ਦੀ ਬੇਹੱਦ ਜ਼ਰੂਰਤ ਹੈ।